नरेंद्र मोदी भारतीय जनता पार्टी भारतीय जनता भारतीय भारतीय जनता पार्टी नरेंद्र मोदी ਬੋਲੀ ਮਰਦਾਬੋਧ ਗੁਰਦਾਬੋਧ ਗੁਰਦਾਬ ਦੀ ਬਚਪਨ ਦੇ ਵਿੱਚ ਸੁਣਿਆ ਕਰਦੇ ਸੀਗੇ ਕਿ ਰੂਮ ਦਾ ਇੱਕ ਰਾਜਾ ਸੀਗਾ ਤੇ ਰੂਮ ਜਲ ਰਿਹਾ ਸੀ ਉਹ ਬਾਂਸਰੀ ਵਜਾ ਰਿਹਾ ਸੀ ਉਹੀ ਹਾਲ ਸਾਡੇ ਭਾਰਤ ਦੇਸ਼ ਦਾ ਇਸ ਵੇਲੇ ਮਨੀਪੁਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਿੰਸਾ ਚਰਮ ਸੀਮਾ ਦੇ ਪਹੁੰਚ ਚੁੱਕੀ ਹੈ ਉਸੇ ਤਰੀਕੇ ਦੇ ਨਾਲ ਸਾਡਾ ਤਾਨਾ ਸ਼ਾਹ ਰਾਜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਦੀ ਨਾਈਜੀਰੀਆ ਜਾ ਰਿਹਾ ਕਦੀ ਸ਼ੌਲ ਪਵਾ ਰਿਹਾ ਕਦੇ ਫੋਟੋਆਂ ਖਿਚਾ ਰਿਹਾ ਵੀਡੀਓ ਆ ਪਾ ਰਿਹਾ ਸਾਡੇ ਹਰਮਨ ਪਿਆਰੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਨੇ ਵੀ ਮਨੀਪੁਰ ਦਾ ਫੇਰਾ ਦੌਰਾ ਕੀਤਾ ਪਰ ਮੈਂ ਪੁੱਛਣਾ ਚਾਹਵਾਂਗਾ ਮੌਜੂਦਾ ਸਰਕਾਰ ਤੋਂ ਸੈਂਟਰ ਦੀ ਸਰਕਾਰ ਤੋਂ ਅਮੇਸ਼ਾ ਜੀ ਕੋਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕੋਲੋਂ ਇਹ ਕਿਸ ਤਰੀਕੇ ਦਾ ਸ਼ਾਸਨ ਹੈ ਮਨੀਪੁਰ ਦੇ ਵਿੱਚ ਇੱਕ ਜ਼ਿਲ੍ਹੇ 'ਚ 3 6 ਡੈੱਡ ਬਾਡੀਆ ਬਰਾਮਦ ਹੋਈਆਂ ਤਿੰਨ ਬੱਚਿਆਂ ਦੀਆਂ ਤੇ ਤਿੰਨ ਮਹਿਲਾਵਾਂ ਦੀਆਂ ਕਹਿੰਦੇ ਆ ਅਸੀਂ ਕਿ ਔਮਨ ਇੰਪਾਇਰਮੈਂਟ ਇੱਕੇਸ ਤਰੀਕੇ ਦਾ ਆਪਣੇ ਹਿਊਮਨ ਬੀਇੰਗਸ ਦੇ ਨਾਲ ਤੁਸੀਂ ਬਿਹੇਵ ਕਰ ਰਹੇ ਹੋ ਕਿਸੇ ਤਰੀਕੇ ਦਾ ਕੋਈ ਨਿਆਣੀ ਜੰਗਲ ਰਾਜ ਚੱਲ ਰਿਹਾ ਜਿਹੜੀ ਪਾਰਟੀ ਨੇ ਇਹਨਾਂ ਨੂੰ ਸਮਰਥਨ ਦਿੱਤਾ ਸੀਗਾ ਉਹ ਪਾਰਟੀ ਨੇ ਸਮਰਥਨ ਵੀ ਵਾਪਸ ਲੈ ਲਿਆ ਇਹ ਬਿਲਕੁਲ ਹੀ ਨਕਮੇ ਹੋ ਚੁੱਕੇ ਐ ਫੋਟੋ ਲੀਡਰ ਬਣ ਗਿਆ ਪ੍ਰਧਾਨ ਮੰਤਰੀ ਮੋਦੀ ਸਾਰੇ ਬੱਚੇ ਬੱਚੇ ਦੇ ਮੂੰਹ ਤੇ ਆ ਕਿ ਇਹ ਫੋਟੋ ਲੀਡਰ ਹੈ ਇਹ ਲੋਕਾਂ ਦਾ ਲੀਡਰ ਨਹੀਂ ਹੈ ਲੀਡਰ ਦਾ ਕੰਮ ਹੁੰਦਾ ਲੋਕਾਂ ਨੂੰ ਲੈ ਕੇ ਚੱਲਣਾ ਲੋਕਾਂ ਦੀਆਂ ਸਮੱਸਿਆ ਦਾ ਸਮਾਧਾਨ ਲੱਭਣਾ ਨਾ ਕਿ ਅਸੀਂ ਵਿਦੇਸ਼ਾਂ ਦੇ ਦੌਰੇ ਕਰਨੇ ਅਸੀਂ ਨਵੇਂ-ਨਵੇਂ ਸੂਟ ਪਾਣੇ ਜੈਕਟਾਂ ਪਾਣੀਆਂ ਮੈਂ ਤੁਹਾਡੇ ਰਾਹੀਂ মিডিਆ ਦੇ ਰਾਹੀਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਪ੍ਰਧਾਨ ਮੰਤਰੀ ਜੀ ਜੇ ਪਰਮਾਤਮਾ ਨੇ ਤੁਹਾਨੂੰ ਇਸ ਗੱਦੀ ਨਾਲ ਨਵਾਜਿਆ ਤੇ ਇਹਦਾ ਨਿਆਂ ਕਰੋ ਜੇ ਇਹਦਾ ਨਿਆਂ ਨਹੀਂ ਕਰੋਗੇ ਪਠਾਨਕੋਟ ਯੂਥ ਕਾਂਗਰਸ ਦਿੱਲੀ ਕੂਚ ਕਰੇਗੀ ਤੁਹਾਡੇ ਨਿਵਾਸ ਦੇ ਉੱਤੇ ਆ ਕੇ ਤੁਹਾਨੂੰ ਜਾਗਾਨ ਦਾ ਕੰਮ ਕੀਤਾ ਜਾਏਗਾ ਸੁੱਤੀ ਸਰਕਾਰ ਨੂੰ ਬੋਲੀ ਸਰਕਾਰ ਨੂੰ ਕੰਨਾਂ ਦੇ ਵਿੱਚ ਸੁਨਾਇਆ ਜਾਏਗਾ ਕਿਸ ਤਰੀਕੇ ਦੇ ਨਾਲ ਅਤਿਆਚਾਰ ਹੋ ਰਿਹਾ ਹੈ ਮਨੀਪੁਰ ਦੇ ਵਿੱਚ ਅਸੀਂ ਪੰਜਾਬ ਯੂਥ ਕਾਂਗਰਸ ਰਾਹੁਲ ਗਾਂਧੀ ਜੀ ਦੀ ਆਰਮੀ ਸੈਨਾ ਅਸੀਂ ਹਰ ਤਰੀਕੇ ਦੇ ਨਾਲ ਮਨੀਪੁਰ ਦੇ ਨਾਲ ਐ ਸਾਡੇ ਨਾਲ ਰਜੇ ਜੀਐਮਸੀ ਨੇ ਆਏ ਨੇ ਯੁੱਧ ਦੇ ਲੀਡਰ ਸਾਗਰ ਨੇ ਵਿਰੇਂਜ ਜੀ ਨੇ ਹੋਰ ਮੇਰੇ ਭਰਾ ਸਾਰੇ ਆਏ ਨੇ ਇਹ ਸਾਨੂੰ ਸਾਰਿਆਂ ਨੂੰ ਬਹੁਤ ਦੁੱਖ ਹੈ ਕਿ ਇਹ ਜਿਸ ਤਰੀਕੇ ਦੇ ਨਾਲ ਮਨੀਪੁਰ ਨੂੰ ਇੱਕ ਬੋਚਰ ਹਾਊਸ ਬਣਾਤਾ ਸਲੋਟਰ ਹਾਊਸ ਬਣਾਤਾ ਕਿ ਜਿਹੜਾ ਨਹੀਂ ਆਂਦਾ ਉਹ ਕਤਲ ਕਰਦਾ ਗਾਂ ਜਾਂਦਾ ਕਤਲ ਕਰਦਾ ਗਾਂ ਜਾਂਦਾ ਇਹ ਕਿਸ ਤਰੀਕੇ ਦੀ ਤੁਸੀਂ ਤਾਨਾਸ਼ਾਈ ਸਰਕਾਰ ਚਲਾ ਰਹੇ ਹੋ ਦਾ ਜੋ ਪ੍ਰੋਟੈਸਟ ਹੈ ਉਹ ਸਾਡੇ ਹੋਨਹਾਰ ਲੀਡਰ ਅਭਿਮ ਸ਼ਰਮਾ ਡਿਸਟ੍ਰਿਕਟ ਯੂਥ ਕੌਂਗਰੈਸ ਪ੍ਰੈਜ਼ੀਡੈਂਟ ਦੁਆਰਾ ਕੀਤਾ ਗਿਆ ਹੈ ਤੁਸੀਂ ਸਾਰਿਆਂ ਨੇ ਦੇਖਿਆ ਕਿ ਭਾਰੀ ਸੰਖਿਆ ਦੇ ਵਿੱਚ ਅੱਜ ਇੱਥੇ ਯੂਥ ਇਕੱਠਾ ਹੋਇਆ ਹੈ ਯੂਥ ਇਕੱਠਾ ਹੁੰਦਾ ਮਤਲਬ ਹੁੰਦਾ ਹੈ ਕਿ ਜੋ ਦੇਸ਼ ਤਾਨਾਸ਼ਾਈ ਸਰਕਾਰ ਹੈ ਉਹ ਕਿਸੇ ਦੀ ਵੀ ਨਹੀਂ ਸੁਣ ਰਹੀ ਜਦੋਂ ਕਿ ਅਭਿਮ ਜੀ ਨੇ ਦੱਸਿਆ ਕਿ ਮਨੀਪੁਰ ਦੇ ਵਿੱਚ ਹਿਊਮਨ ਰਾਈਟਸ ਜਿਹੜੇ ਹੁੰਦੇ ਆ ਉਹਦੀ ਉਲੰਘਣਾ ਹੋ ਰਹੀ ਹੈ ਔਰ ਜਿੰਨੀ ਵੀ ਬੀਜੇਪੀ ਦੇ ਲੀਡਰ ਹੈ ਚਾਹੇ ਮੈਂਬਰ ਪਾਰਲੀਮੈਂਟ ਹੈ ਉਹਦੇ ਪਾਰਟੀ ਪ੍ਰੈਜ਼ੀਡੈਂਟ ਹੈ ਕੋਈ ਵੀ ਐਸਾ ਬਿਆਨ ਜਾਰੀ ਨਹੀਂ ਕੀਤਾ ਗਿਆ ਔਰ ਇਹ ਦਰਸਾਉਂਦਾ ਹੈ ਕਿ ਸਰਕਾਰ ਹਰ ਪਾਸੋਂ ਫੇਲ ਹੋ ਚੁੱਕੀ ਹੈ ਔਰ ਇਸ ਬਾਰੇ ਕੋਈ ਵੀ ਕਿਸੇ ਵੀ ਸਰਕਾਰ ਦਾ ਕੋਈ ਵੀ ਨੁਮਾਇੰਦਾ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਨੁਮਾਇੰਦਾ ਇਸ ਬਾਰੇ ਗੱਲ ਕਰਨ ਨੂੰ ਤਿਆਰ ਨਹੀਂ ਹੈ ਔਰ ਅੱਬੀ ਅਸੀਂ ਜਾ ਰਹੀ ਹਾਂ ਔਰ ਸਮੂਚੀ ਯੂਥ ਕਾਂਗਰਸ ਵੱਲੋਂ ਆਪਾਂ آگਾਹ ਕਰਨਾ ਚਾਹੁੰਦੇ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਕਿ ਅੱਜ ਇੱਕ ਮਨੀਪੁਰ ਹੈ ਕੱਲ ਨੂੰ ਕੋਈ ਦੂਸਰਾ ਜਾਂ ਤੀਸਰਾ ਮਨੀਪੁਰ ਬਣਿਆ ਤੇ ਦੇਸ਼ ਦੇ ਵਿੱਚ ਬੜਾ ਹੀ ਬਿਆਨਕ ਮੋਲ ਬਣ ਜਾਏਗਾ ਅੱਜ ਵੀ ਮੌਕਾ ਹੈ ਸੁਧਰ ਜਾਓ ਅਨੁਸਾ ਤੁਹਾਨੂੰ ਬੜੇ ਗੰਭੀਰ ਪ੍ਰਣਾਮ ਬੁਕਤਨੇ ਪੈਗੇ मैं एक बार दोबारा अभ्यम शर्मा और उन्होंने समुची टीम जो और जोड़े मेरे मीडिया सहयोगी आए हैं अपना कीमती वक्त के एक बार उन्हों बहुत बहुत शुक्रिया अदा अदा करना जी धन्यवाद